ਤੂੰ ਮਾਸੀ ਬੀਬੋ ਨੀ ਲੈ ਜਾ ਇੱਕ ਸੁਨੇਹਾ ਮੇਰਾ, ਜਾ ਕਹਿ ਦੇ ਸਾਹਿਬਾ ਨੂੰ ਮਿਰਜ਼ਾ ਯਾਰ ਬੁਲਾਉਂਦਾ ਤੇਰਾ। ਕੱਲ੍ਹ ਕਰਮੂ ਬਾਹਮਣ ਨੂੰ ਦਾਨਾਬਾਦੋਂ ਜੱਟ ਬੁਲਾਇਆ, ਮੈਨੂੰ ਸੱਦਿਆ ਜੱਟੀ ਨੇ ਬੱਕੀ ਲੈ ਸਿਆਲਾਂ ਤੋਂ ਆਇਆ। ਖੀਵੇ ਦੀ ਧੀ ਬਾਝੋਂ ਮੈਨੂੰ ਦਿਸਦਾ ਜੱਗ ਹਨੇਰਾ, ਜਾ ਕਹਿ ਦੇ ਸਾਹਿਬਾ ਨੂੰ ਜੱਟੀਏ ਯਾਰ ਆ ਗਿਆ ਤੇਰਾ। ਘਰ ਸੱਦ ਕੇ ਆਪਣੇ ਨੀ ਮਾਸੀ ਗੱਲਾਂ ਅੱਜ ਕਰਾ ਦੇ, ਹੋ ਗਈ ਮੁੱਦਤ ਮਿਲਿਆਂ ਨੂੰ ਜੱਟੀ ਨੂੰ ਦੋ ਪਲ ਕੋਲ ਬਹਾ ਦੇ। ਕਿਵੇਂ ਬੋਲ ਕੇ ਦੱਸਾਂ ਨੀ ਆਉਂਦਾ ਰੰਨ ਦਾ ਪਿਆਰ ਬਥੇਰਾ, ਜਾ ਕਹਿ ਦੇ ਸਾਹਿਬਾ ਨੂੰ ਮਿਰਜ਼ਾ ਯਾਰ ਬੁਲਾਉਂਦਾ ਤੇਰਾ। ਲੈ ਜਾਣੀ ਚੰਦੜਾਂ ਨੇ ਤੜਕੇ ਪੜ੍ਹ ਦੂ ਨਿਕਾਹ ਨੀ ਕਾਜੀ, ਜੱਟ ਮਿਰਜ਼ਾ ਖਰਲਾਂ ਦਾ ਮਾਸੀ ਜਿੱਤ ਕੇ ਹਾਰ ਗਿਆ ਬਾਜੀ। ਝੰਗ ਦੁਸ਼ਮਣ ਜਾਪੇ ਨੀ ਵੈਰੀ ਬਣ ਗਿਆ ਚਾਰ ਚੁਫੇਰਾ, ਜਾ ਕਹਿ ਦੇ ਸਾਹਿਬਾ ਨੂੰ ਜੱਟੀਏ ਯਾਰ ਆ ਗਿਆ ਤੇਰਾ। ਅੱਜ ਤੱਕ ਜੋ ਮੇਰੀ ਸੀ ਹੋ ਜੂ ਹੋਰ ਕਿਸੇ ਦੀ ਪਲ ਨੂੰ, ਤਰਸੂੰ ਮੂੰਹ ਦੇਖਣ ਨੂੰ ਮਾਸੀ ਮੈਂ ਸਾਹਿਬਾ ਦਾ ਕੱਲ੍ਹ ਨੂੰ। ਗੱਲਾਂ ਹੋਣ ਜਲਾਲ ਦੀਆਂ ਦੇਵ ਦਾ ਫਿਰੇ ਡੋਲਦਾ ਜੇਰਾ, ਜਾ ਕਹਿ ਦੇ ਸਾਹਿਬਾ ਨੂੰ ਜੱਟੀਏ ਯਾਰ ਆ ਗਿਆ ਤੇਰਾ।